ਦੋਸਤੋ, ਸਵੇਰੇ ਉੱਠਦੇ ਸਾਰ ਹੀ ਇਹ ਦੋ ਸ਼ਬਦ ਬੋਲ ਦਿਓ, ਜਿਵੇਂ ਤੁਸੀਂ ਚਾਹੋਗੇ ਉਸੇ ਤਰ੍ਹਾਂ ਹੋਵੇਗਾ। ਹਰ ਮਨੋਕਾਮਨਾ ਪੂਰੀ ਹੋਵੇਗੀ ਅਤੇ ਤੁਹਾਡੀ ਜੇਬ ਹਮੇਸ਼ਾ ਪੈਸੇ ਨਾਲ ਭਰੀ ਰਹੇਗੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਦੋ ਅਜਿਹੇ ਸ਼ਬਦ ਸਾਂਝੇ ਕਰਨ ਜਾ ਰਿਹਾ ਹਾਂ ਜੋ ਤੁਹਾਡੀ ਸਾਰੀ ਜ਼ਿੰਦਗੀ ਬਦਲ ਸਕਦੇ ਹਨ। ਇਹਨਾਂ ਸ਼ਬਦਾਂ ਨੂੰ ਅਪਣਾਉਣ ਨਾਲ ਤੁਹਾਡੀ ਹਰ ਪਰੇਸ਼ਾਨੀ ਦਾ ਹੱਲ ਮਿਲੇਗਾ ਅਤੇ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਬਦਲਾਅ ਆਉਣਗੇ। ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਾਂਗਾ ਕਿ ਸਵੇਰ ਦੇ ਸਮੇਂ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹੀ ਗਲਤੀਆਂ ਤੁਹਾਡੀਆਂ ਪਰੇਸ਼ਾਨੀਆਂ ਅਤੇ ਗਰੀਬੀ ਦਾ ਕਾਰਨ ਬਣ ਸਕਦੀਆਂ ਹਨ। ਇਸ ਤੋਂ ਇਲਾਵਾ ਅਸੀਂ ਇਹ ਵੀ ਜਾਣਾਂਗੇ ਕਿ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਕਿਸ ਦਾ ਚਿਹਰਾ ਦੇਖਣਾ ਚਾਹੀਦਾ ਹੈ ਤਾਂ ਜੋ ਤੁਹਾਡਾ ਦਿਨ ਸ਼ੁਭ ਅਤੇ ਸਫਲ ਬਣਿਆ ਰਹੇ। ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਇੱਕ ਲਾਈਕ ਵੀਡੀਓ ਤੇ ਜ਼ਰੂਰ ਕਲਿੱਕ ਕਰ ਦਿਵੋ। ਬਹੁਤ ਸਾਰੇ ਲੋਕ ਸ਼ਿਕਾਇਤ ਕਰਦੇ ਹਨ ਕਿ ਉਹਨਾਂ ਦੇ ਘਰ ਵਿੱਚ ਸਭ ਕੁਝ ਉਲਟ-ਪੁਲਟ ਹੋਣ ਲੱਗ ਪਿਆ ਹੈ, ਕੰਮ ਬਣਦੇ ਬਣਦੇ ਵਿਗੜ ਜਾਂਦੇ ਹਨ, ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ ਅਤੇ ਘਰ ਦਾ ਮਾਹੌਲ ਦਿਨੋਂ ਦਿਨ ਨਕਾਰਾਤਮਕ ਹੁੰਦਾ ਜਾ ਰਿਹਾ ਹੈ। ਆਪਣੇ ਹੀ ਘਰ ਵਿੱਚ ਘੁਟਣ ਮਹਿਸੂਸ ਹੁੰਦੀ ਹੈ। ਅਜਿਹਾ ਲੱਗਦਾ ਹੈ ਜਿਵੇਂ ਕਿਸੇ ਚੀਜ਼ ਨੇ ਤੁਹਾਡੇ ਜੀਵਨ ਵਿੱਚ ਦੁੱਖ ਅਤੇ ਨਿਰਾਸ਼ਾ ਦਾ ਵਾਸ ਕਰ ਦਿੱਤਾ ਹੋਵੇ। ਮਨ ਵਿੱਚ ਹਰ ਸਮੇਂ ਬੁਰੇ ਖਿਆਲ ਆਉਂਦੇ ਹਨ, ਦਿਲ ਅਤੇ ਦਿਮਾਗ ਬੇਚੈਨ ਰਹਿੰਦਾ ਹੈ ਤੇ ਸਾਰਾ ਦਿਨ ਟੈਨਸ਼ਨ ਬਣੀ ਰਹਿੰਦੀ ਹੈ। ਭਾਵੇਂ ਇਹ ਪਰਿਵਾਰਕ ਸਮੱਸਿਆ ਹੋਵੇ ਜਾਂ ਪੈਸੇ ਨਾਲ ਸੰਬੰਧਿਤ ਚਿੰਤਾ, ਕੁਝ ਵੀ ਠੀਕ ਨਹੀਂ ਚੱਲਦਾ। ਜੇਕਰ ਤੁਸੀਂ ਇਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਿਰਫ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਸਵੇਰ ਦੇ ਸਮੇਂ ਸਭ ਤੋਂ ਪਹਿਲਾਂ ਉਹ ਦੋ ਸ਼ਬਦ ਬੋਲਣੇ ਹਨ ਜੋ ਮੈਂ ਤੁਹਾਨੂੰ ਦੱਸਾਂਗਾ। ਇਹਨਾਂ ਸ਼ਬਦਾਂ ਦਾ ਜਾਦੂ ਅਜਿਹਾ ਹੈ ਕਿ ਤੁਹਾਡੀ ਨਕਾਰਾਤਮਕਤਾ ਹੌਲੀ-ਹੌਲੀ ਖਤਮ ਹੋ ਜਾਵੇਗੀ ਅਤੇ ਜੀਵਨ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਵਾਪਸ ਆਵੇਗੀ। ਇਹ ਯਾਦ ਰੱਖਣਾ ਵੀ ਬਹੁਤ ਜ਼ਰੂਰੀ ਹੈ ਕਿ ਸਵੇਰ ਦੇ ਸਮੇਂ ਕੁਝ ਅਜਿਹੀਆਂ ਗਲਤੀਆਂ ਹਨ ਜੋ ਸਾਨੂੰ ਕਦੇ ਨਹੀਂ ਕਰਨੀਆਂ ਚਾਹੀਦੀਆਂ। ਇਹ ਛੋਟੀਆਂ-ਛੋਟੀਆਂ ਗੱਲਾਂ ਤੁਹਾਡੀਆਂ ਪਰੇਸ਼ਾਨੀਆਂ ਅਤੇ ਗਰੀਬੀ ਦਾ ਕਾਰਨ ਬਣ ਸਕਦੀਆਂ ਹਨ। ਨਾਲ ਹੀ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਕਿਸ ਦਾ ਚਿਹਰਾ ਦੇਖਣਾ ਚਾਹੀਦਾ ਹੈ, ਇਸ ਦਾ ਵੀ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਇਹਨਾਂ ਗੱਲਾਂ ਦਾ ਸਹੀ ਢੰਗ ਨਾਲ ਪਾਲਣ ਕਰਨ ਨਾਲ ਹੀ ਸਿਰਫ ਤੁਹਾਡੇ ਜੀਵਨ ਵਿੱਚ ਬਦਲਾਵ ਨਹੀਂ ਆਵੇਗਾ, ਸਗੋਂ ਤੁਹਾਡਾ ਜੀਵਨ ਹਰ ਇੱਕ ਨਵੀਂ ਊਰਜਾ ਤੇ ਸਕਾਰਾਤਮਕਤਾ ਨਾਲ ਸ਼ੁਰੂ ਹੋਵੇਗਾ। ਤਾਂ ਦੋਸਤੋ, ਪੂਰੀ ਜਾਣਕਾਰੀ ਪ੍ਰਾਪਤ ਕਰਨ ਲਈ ਇਸ ਨੂੰ ਜੀਵਨ ਵਿੱਚ ਅਪਣਾਓ ਅਤੇ ਦੇਖੋ ਕਿ ਕਿਵੇਂ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਇਹ ਦੋ ਸ਼ਬਦ ਤੁਹਾਡੇ ਜੀਵਨ ਵਿੱਚ ਚਮਤਕਾਰ ਲਿਆ ਸਕਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਦੋਸਤੋ, ਵੈਸੇ ਤਾਂ ਭੋਲੇਨਾਥ ਸਿਰਫ ਪੂਜਾ ਪਾਠ ਅਤੇ ਸੱਚੇ ਮਨ ਨਾਲ ਜਲ ਅਰਪਣ ਕਰਨ ਨਾਲ ਹੀ ਪ੍ਰਸੰਨ ਹੋ ਜਾਂਦੇ ਹਨ ਅਤੇ ਭਗਤਾਂ ਨੂੰ ਆਪਣਾ ਚਮਤਕਾਰ ਵਿਖਾਉਂਦੇ ਹਨ। ਪਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਰੋਜ਼ ਸਵੇਰੇ ਉੱਠਦੇ ਸਾਰ ਤੁਹਾਨੂੰ ਸਿਰਫ ਇਹ ਦੋ ਸ਼ਬਦ ਬੋਲਣੇ ਹਨ ਅਤੇ ਇਸ ਨਾਲ ਜੋ ਵੀ ਤੁਹਾਡੀ ਇੱਛਾ ਹੈ ਉਹ ਜ਼ਰੂਰ ਪੂਰੀ ਹੋਵੇਗੀ। ਭਗਵਾਨ ਸ਼ਿਵ ਤੁਹਾਡੇ ਤੇ ਪ੍ਰਸੰਨ ਹੋਣਗੇ, ਬਿਨਾਂ ਪੂਜਾ ਪਾਠ ਦੇ ਵੀ ਉਹ ਤੁਹਾਨੂੰ ਬਹੁਤ ਫਲ ਦੇਣਗੇ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਦੋਸਤੋ, ਭੋਲੇਨਾਥ ਅਤੇ ਮਹਾਗੌਰੀ ਹਮੇਸ਼ਾ ਆਪਣੇ ਭਗਤਾਂ ਤੇ ਕਿਰਪਾ ਵਰਸਾਉਂਦੇ ਹਨ। ਇਹਨਾਂ ਦੋਹਾਂ ਵਿੱਚੋਂ ਜੇਕਰ ਤੁਸੀਂ ਕਿਸੇ ਇੱਕ ਨੂੰ ਵੀ ਖੁਸ਼ ਕਰ ਲੈਂਦੇ ਹੋ ਤਾਂ ਤੁਹਾਨੂੰ ਉਹੀ ਲਾਭ ਮਿਲੇਗਾ ਜੋ ਤੁਸੀਂ ਆਪਣੇ ਜੀਵਨ ਵਿੱਚ ਚਾਹੁੰਦੇ ਹੋ। ਸਵੇਰ ਦੇ ਸਮੇਂ ਇੱਥੇ ਦੱਸੇ ਜਾਣ ਵਾਲੇ ਸ਼ਬਦ ਜ਼ਰੂਰ ਬੋਲੋ। ਜੇਕਰ ਤੁਸੀਂ ਇੱਕ ਵਿਦਿਆਰਥੀ ਹੋ, ਛੋਟੇ ਬੱਚੇ ਹੋ, ਤਾਂ ਇਹ ਉਪਾਅ ਇੰਨਾ ਸਰਲ ਅਤੇ ਪ੍ਰਭਾਵਸ਼ਾਲੀ ਹੈ ਕਿ ਇਸ ਨੂੰ ਨਾ ਸਿਰਫ ਘਰ ਦੇ ਵੱਡੇ ਲੋਕਾਂ ਨੂੰ ਸਗੋਂ ਬੱਚਿਆਂ ਨੂੰ ਵੀ ਅਪਣਾਉਣਾ ਚਾਹੀਦਾ ਹੈ। ਇਹ ਤੁਹਾਡੀ ਮਾਨਸਿਕ ਸ਼ਕਤੀ ਨੂੰ ਇੰਨਾ ਮਜ਼ਬੂਤ ਕਰੇਗਾ ਕਿ ਤੁਹਾਨੂੰ ਆਪਣੇ ਜੀਵਨ ਦੇ ਹਰ ਖੇਤਰ ਵਿੱਚ ਸਫਲਤਾ ਮਿਲੇਗੀ। ਬੱਚਿਆਂ ਲਈ ਇਹ ਉਪਾਅ ਖਾਸ ਤੌਰ ਤੇ ਲਾਭਕਾਰੀ ਹੈ ਕਿਉਂਕਿ ਇਹ ਉਹਨਾਂ ਦੇ ਮਾਨਸਿਕ ਵਿਕਾਸ ਨੂੰ ਤੇਜ਼ ਕਰਦਾ ਹੈ ਤੇ ਪ੍ਰੀਖਿਆ ਦੇ ਵਿੱਚ ਸਫਲਤਾ ਪ੍ਰਦਾਨ ਕਰਨ ਵਿੱਚ ਮਦਦ ਕਰਦਾ ਹੈ। ਘਰ ਦੀਆਂ ਔਰਤਾਂ ਲਈ ਇਹ ਉਪਾਅ ਕਿਸੇ ਵਰਦਾਨ ਤੋਂ ਘੱਟ ਨਹੀਂ। ਜੇਕਰ ਨਵੀਂ ਨਵੇਲੀ ਦੁਲਹਨ ਸਵੇਰ ਦੇ ਸਮੇਂ ਇਹ ਉਪਾਅ ਨੂੰ ਕਰਦੀ ਹੈ ਤਾਂ ਇਸ ਦਾ ਇੰਨਾ ਸ਼ੁਭ ਫਲ ਪ੍ਰਾਪਤ ਹੋਵੇਗਾ ਕਿ ਤੁਹਾਡੇ ਘਰ ਵਿੱਚ ਉੱਤਮ ਅਤੇ ਭਾਗਸ਼ਾਲੀ ਸੰਤਾਨ ਦਾ ਜਨਮ ਹੋਵੇਗਾ। ਅਜਿਹੀ ਸੰਤਾਨ ਜੋ ਨਾ ਸਿਰਫ ਤੁਹਾਡੇ ਘਰ ਲਈ ਸੁਭਾਗਸ਼ਾਲੀ ਹੋਵੇਗੀ, ਸਗੋਂ ਤੁਹਾਡੇ ਪੂਰੇ ਪਰਿਵਾਰ ਲਈ ਖੁਸ਼ਹਾਲੀ ਲਿਆਵੇਗੀ। ਇਹ ਉਪਾਅ ਤੁਹਾਡੇ ਵਿਆਹਤਾ ਜੀਵਨ ਨੂੰ ਵੀ ਬਹੁਤ ਸੁਖਦ ਅਤੇ ਮਿੱਠਾ ਬਣਾ ਦੇਵੇਗਾ।
ਬਜ਼ੁਰਗ ਲੋਕ ਵੀ ਇਸ ਉਪਾਅ ਨੂੰ ਜ਼ਰੂਰ ਅਪਣਾਉਣ। ਇਹ ਉਪਾਅ ਲੰਮੀ ਉਮਰ, ਚੰਗੀ ਸਿਹਤ ਅਤੇ ਮਾਨਸਿਕ ਸ਼ਾਂਤੀ ਪ੍ਰਦਾਨ ਕਰਦਾ ਹੈ। ਵਪਾਰੀ ਵਰਗ ਦੇ ਲੋਕ ਆਪਣੇ ਵਪਾਰ ਨੂੰ ਵਧਾਉਣ ਅਤੇ ਸਫਲਤਾ ਪ੍ਰਾਪਤ ਕਰਨ ਲਈ ਇਸ ਉਪਾਅ ਨੂੰ ਜ਼ਰੂਰ ਕਰਨ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਕੀ ਕਰਨਾ ਪਵੇਗਾ, ਤਾਂ ਸੁਣੋ, ਇਹ ਉਪਾਅ ਇੰਨਾ ਸੌਖਾ ਹੈ, ਇਸ ਲਈ ਤੁਹਾਨੂੰ ਨਹਾਉਣ ਜਾਂ ਕਿਸੇ ਖਾਸ ਤਿਆਰੀ ਦੀ ਲੋੜ ਨਹੀਂ। ਆਮ ਤੌਰ ਤੇ ਭਗਵਾਨ ਨਾਲ ਜੁੜੇ ਕਿਸੇ ਵੀ ਕੰਮ ਜਾਂ ਉਪਾਅ ਲਈ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਨਹਾਉਣਾ, ਸਾਫ਼ ਕੱਪੜੇ ਪਹਿਨਣਾ ਅਤੇ ਵਿਧੀ ਪੂਰਵਕ ਪੂਜਾ ਕਰਨਾ ਜ਼ਰੂਰੀ ਮੰਨਿਆ ਜਾਂਦਾ ਹੈ। ਪਰ ਇਸ ਉਪਾਅ ਦੀ ਖਾਸੀਅਤ ਇਹ ਹੈ, ਇਸ ਨੂੰ ਕਰਨ ਲਈ ਤੁਹਾਨੂੰ ਸਿਰਫ ਸਵੇਰੇ ਉੱਠ ਕੇ ਦੋ ਸ਼ਬਦ ਬੋਲਣੇ ਹਨ, ਸਿਰਫ ਦੋ ਸ਼ਬਦ, ਅਤੇ ਇਸ ਦਾ ਅਸਰ ਤੁਹਾਡੀ ਕਲਪਨਾ ਤੋਂ ਵੀ ਪਰੇ ਹੋਵੇਗਾ। ਇਹ ਨਾ ਸਿਰਫ ਤੁਹਾਡੇ ਘਰ ਦਾ ਮਾਹੌਲ ਬਦਲ ਦੇਵੇਗਾ, ਸਗੋਂ ਤੁਹਾਡੇ ਜੀਵਨ ਨੂੰ ਸਕਾਰਾਤਮਕਤਾ, ਸੁੱਖ ਅਤੇ ਸਮਰਿੱਧੀ ਨਾਲ ਭਰ ਦੇਵੇਗਾ। ਇਹ ਉਪਾਅ ਇੰਨਾ ਪ੍ਰਭਾਵਸ਼ਾਲੀ ਹੈ ਕਿ ਇਸ ਦੇ ਨਤੀਜੇ ਤੁਸੀਂ ਕੁਝ ਹੀ ਦਿਨਾਂ ਵਿੱਚ ਮਹਿਸੂਸ ਕਰਨ ਲੱਗੋਗੇ। ਤਾਂ ਜੇਕਰ ਤੁਸੀਂ ਆਪਣੇ ਜੀਵਨ ਵਿੱਚ ਖੁਸ਼ਹਾਲੀ, ਸਫਲਤਾ ਅਤੇ ਸ਼ਾਂਤੀ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਜ਼ਰੂਰ ਅਪਣਾਓ। ਇਹ ਇੰਨਾ ਸਰਲ ਅਤੇ ਪ੍ਰਭਾਵਸ਼ਾਲੀ ਹੈ ਕਿ ਹਰ ਕਿਸੇ ਦੇ ਜੀਵਨ ਵਿੱਚ ਵੱਡਾ ਬਦਲਾਅ ਲਿਆ ਸਕਦਾ ਹੈ। ਕੋਈ ਵੀ ਵਿਅਕਤੀ ਆਪਣੇ ਜੀਵਨ ਨੂੰ ਉੱਤਮ ਕਰਨ ਲਈ ਜਾਂ ਆਪਣੀ ਕਿਸੇ ਇੱਛਾ ਦੀ ਪੂਰਤੀ ਲਈ ਇਸ ਇੱਛਾ ਪੂਰਤੀ ਸ਼ਬਦ ਦਾ ਜਾਪ ਸਵੇਰ ਦੇ ਸਮੇਂ ਜ਼ਰੂਰ ਕਰੇ। ਨਿਸ਼ਚਿਤ ਤੌਰ ਤੇ ਤੁਹਾਨੂੰ ਭੋਲੇਨਾਥ ਦੀ ਕਿਰਪਾ ਜ਼ਰੂਰ ਮਿਲੇਗੀ। ਭਗਵਾਨ ਸ਼ੰਕਰ ਦਾ ਆਸ਼ੀਰਵਾਦ ਉਸ ਵਿਅਕਤੀ ਨੂੰ ਪ੍ਰਾਪਤ ਹੁੰਦਾ ਹੈ ਅਤੇ ਤੁਹਾਡੇ ਜੀਵਨ ਵਿੱਚ ਹਰ ਤਰ੍ਹਾਂ ਦੀ ਸਫਲਤਾ ਮਿਲੇਗੀ। ਤਾਂ ਦੋਸਤੋ, ਤੁਹਾਨੂੰ ਸਿਰਫ ਇਹ ਕਰਨਾ ਹੈ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਦੇਵਤਿਆਂ ਦਾ ਧਿਆਨ ਕਰਨਾ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਦਿਨ ਦੀ ਸ਼ੁਰੂਆਤ ਦੇਵਤਿਆਂ ਦੀ ਪੂਜਾ ਪਾਠ ਨਾਲ ਹੀ ਕਰਨੀ ਚਾਹੀਦੀ ਹੈ, ਤਾਂ ਜੋ ਤੁਹਾਨੂੰ ਉਸ ਦਾ ਸਹੀ ਅਤੇ ਸ਼ੁਭ ਫਲ ਮਿਲੇ ਅਤੇ ਤੁਹਾਡੇ ਜੀਵਨ ਵਿੱਚ ਚੰਗੇ ਕੰਮ ਵੇਖਣ ਨੂੰ ਮਿਲਣ। ਤੁਹਾਨੂੰ ਸਵੇਰੇ ਆਪਣੇ ਦੋਵੇਂ ਹੱਥ ਜੋੜ ਕੇ ਭਗਵਾਨ ਨੂੰ ਨਮਸਕਾਰ ਕਰਦੇ ਹੋਏ ਬੋਲਣਾ ਹੈ, ਓਮ ਜੂਮ, ਓਮ ਜੂਮ, ਇਹ ਲਘੂ ਇੱਕ ਮੰਤਰ ਹੈ। ਇਸ ਮੰਤਰ ਦੇ ਜਾਪ ਨਾਲ ਜੇਕਰ ਤੁਹਾਡੀ ਕੁੰਡਲੀ ਵਿੱਚ ਵੀ ਕੋਈ ਦੋਸ਼ ਹੈ ਤੇ ਉਸ ਵਿੱਚ ਵੀ ਕਮੀ ਆਉਂਦੀ ਹੈ। ਇਸ ਮੰਤਰ ਦੇ ਜਾਪ ਨਾਲ ਸਾਡੇ ਸਾਰੇ ਕੰਮ ਸਫਲ ਹੁੰਦੇ ਹਨ ਅਤੇ ਇਸੇ ਤਰ੍ਹਾਂ ਸਾਨੂੰ ਆਪਣੀ ਸਵੇਰ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਤਾਂ ਜੋ ਸਾਡਾ ਸਮਾਂ ਚੰਗਾ ਬੀਤੇ। ਕਿਹਾ ਜਾਂਦਾ ਹੈ ਕਿ ਜੇਕਰ ਦਿਨ ਦੀ ਸ਼ੁਰੂਆਤ ਚੰਗੀ ਹੋਵੇ ਤਾਂ ਸਭ ਕੁਝ ਚੰਗਾ ਹੀ ਚੰਗਾ ਹੁੰਦਾ ਰਹਿੰਦਾ ਹੈ। ਇਸ ਲਈ ਸਵੇਰੇ ਜਦੋਂ ਅੱਖਾਂ ਖੁੱਲਣ ਅਤੇ ਸਾਨੂੰ ਸਕਾਰਾਤਮਕ ਊਰਜਾ ਮਿਲ ਜਾਵੇ ਤਾਂ ਸਮਝ ਜਾਓ ਕਿ ਤੁਹਾਡਾ ਦਿਨ ਬਣ ਗਿਆ। ਦੋਸਤੋ, ਸਵੇਰ ਦਾ ਸਮਾਂ ਸਾਡੇ ਜੀਵਨ ਵਿੱਚ ਬਹੁਤ ਖਾਸ ਹੁੰਦਾ ਹੈ। ਇਹ ਦਿਨ ਦੀ ਸ਼ੁਰੂਆਤ ਦਾ ਸਮਾਂ ਹੈ ਤੇ ਜਦੋਂ ਅਸੀਂ ਨਵੀਂ ਊਰਜਾ ਅਤੇ ਸਕਾਰਾਤਮਕ ਨਾਲ ਆਪਣੇ ਕੰਮ ਸ਼ੁਰੂ ਕਰਦੇ ਹਾਂ, ਪਰ ਅਕਸਰ ਅਸੀਂ ਜਾਣੇ ਅਣਜਾਣੇ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜੋ ਨਾ ਸਿਰਫ ਸਾਡੇ ਦਿਨ ਨੂੰ ਖਰਾਬ ਕਰ ਦਿੰਦੀਆਂ ਹਨ, ਸਗੋਂ ਸਾਡੇ ਜੀਵਨ ਵਿੱਚ ਨਕਾਰਾਤਮਕਤਾ ਨੂੰ ਵੀ ਵਧਾ ਦਿੰਦੀਆਂ ਹਨ। ਇਹਨਾਂ ਗਲਤੀਆਂ ਦੀ ਵਜ੍ਹਾ ਨਾਲ ਮਾਤਾ ਲਕਸ਼ਮੀ ਵੀ ਸਾਡੇ ਨਾਲ ਨਾਰਾਜ਼ ਹੋ ਸਕਦੀ ਹੈ। ਇਸ ਲਈ ਜ਼ਰੂਰੀ ਹੈ ਕਿ ਅਸੀਂ ਇਹਨਾਂ ਆਦਤਾਂ ਨੂੰ ਪਹਿਚਾਣੀਏ ਅਤੇ ਉਹਨਾਂ ਨੂੰ ਛੱਡ ਦਈਏ। ਪਹਿਲੀ ਗਲਤੀ ਜੋ ਲੋਕ ਅਕਸਰ ਕਰਦੇ ਹਨ, ਉਹ ਹੈ ਸਵੇਰੇ ਉੱਠਦੇ ਸਾਰ ਬਿਸਤਰ ਤੇ ਹੱਥਾਂ ਦੀਆਂ ਉਂਗਲੀਆਂ ਤੋੜਨਾ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੋ ਲੋਕ ਸਵੇਰੇ ਉੱਠ ਕੇ ਉਂਗਲੀਆਂ ਤੋੜਦੇ ਹਨ, ਉਹਨਾਂ ਦੀ ਕਿਸਮਤ ਵੀ ਟੁੱਟਣ ਲੱਗ ਜਾਂਦੀ ਹੈ। ਜਦੋਂ ਉਂਗਲੀਆਂ ਤੋਂ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ ਤਾਂ ਉਹ ਸਾਡੇ ਜੀਵਨ ਵਿੱਚ ਕਸ਼ਟ ਤੇ ਪਰੇਸ਼ਾਨੀਆਂ ਲਿਆਉਣ ਦਾ ਕੰਮ ਕਰਦੀ ਹੈ। ਇਹ ਆਦਤ ਨਾ ਸਿਰਫ ਤੁਹਾਡੇ ਦਿਨ ਨੂੰ ਖਰਾਬ ਕਰ ਸਕਦੀ ਹੈ, ਸਗੋਂ ਤੁਹਾਡੀ ਕਿਸਮਤ ਤੇ ਵੀ ਨਕਾਰਾਤਮਕਤਾ ਦਾ ਅਸਰ ਪਾ ਸਕਦੀ ਹੈ। ਇਸ ਲਈ ਸਵੇਰੇ ਉੱਠਦੇ ਸਾਰ ਇਸ ਆਦਤ ਤੋਂ ਬਚੋ ਅਤੇ ਇਸ ਨੂੰ ਛੱਡ ਦਿਓ। ਦੂਜੀ ਵੱਡੀ ਗਲਤੀ ਜੋ ਬਹੁਤ ਸਾਰੇ ਲੋਕ ਕਰਦੇ ਹਨ, ਉਹ ਹੈ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਸੀਸਾ ਦੇਖਣਾ। vastu shastra ਦੇ ਅਨੁਸਾਰ ਜਦੋਂ ਅਸੀਂ ਸੌਂ ਕੇ ਉੱਠਦੇ ਹਾਂ ਤਾਂ ਸਾਡੇ ਸਰੀਰ ਤੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੁੰਦਾ ਹੈ। ਇਸ ਦਾ ਅਸਰ ਸਭ ਤੋਂ ਵੱਧ ਸਾਡੇ ਚਿਹਰੇ ਤੇ ਨਜ਼ਰ ਆਉਂਦਾ ਹੈ। ਜਦੋਂ ਅਸੀਂ ਬਿਨਾਂ ਮੂੰਹ ਧੋਏ ਸੀਸਾ ਦੇਖਦੇ ਹਾਂ ਤਾਂ ਉਹ ਨਕਾਰਾਤਮਕ ਊਰਜਾ ਸਾਡੇ ਚਿਹਰੇ ਤੋਂ ਅੱਖਾਂ ਦੇ ਰਾਹੀਂ ਫਿਰ ਤੋਂ ਸਾਡੇ ਸਰੀਰ ਵਿੱਚ ਦਾਖਲ ਹੋ ਜਾਂਦੀ ਹੈ। ਇਹੀ ਵਜ੍ਹਾ ਹੈ ਕਿ ਸਵੇਰੇ ਉੱਠਦੇ ਸਾਰ ਸੀਸਾ ਦੇਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਹਮੇਸ਼ਾ ਇਹ ਧਿਆਨ ਰੱਖੋ ਕਿ ਸਵੇਰ ਦੇ ਸਮੇਂ ਸਭ ਤੋਂ ਪਹਿਲਾਂ ਆਪਣਾ ਚਿਹਰਾ ਧੋਵੋ ਅਤੇ ਉਸ ਤੋਂ ਬਾਅਦ ਸੀਸੇ ਨੂੰ ਦੇਖੋ। ਨੰਬਰ 3, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਸਵੇਰੇ ਉੱਠਦੇ ਸਾਰ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ, ਤਾਂ ਅਜਿਹੇ ਵਿੱਚ ਸਵਾਲ ਉੱਠਦਾ ਹੈ ਕਿ ਜੇਕਰ ਸਾਨੂੰ ਸਵੇਰੇ ਚਿਹਰਾ ਦੇਖਣਾ ਹੈ ਤਾਂ ਸਭ ਤੋਂ ਪਹਿਲਾਂ ਕਿਸ ਦਾ ਚਿਹਰਾ ਦੇਖਣਾ ਹੈ? ਇਸ ਸਵਾਲ ਦਾ ਜਵਾਬ ਹੈ, ਸਾਨੂੰ ਆਪਣੇ ਇਸ਼ਟ ਦੇਵ ਦਾ ਚਿਹਰਾ ਦੇਖਣਾ ਚਾਹੀਦਾ ਹੈ, ਕਿਉਂਕਿ ਸਵੇਰੇ ਸੌਂ ਕੇ ਉੱਠਣ ਵੇਲੇ ਹਰ ਵਿਅਕਤੀ ਦੇ ਚਿਹਰੇ ਤੇ ਵੱਖ-ਵੱਖ ਭਾਵ ਹੁੰਦੇ ਹਨ। ਅਜਿਹੇ ਵਜੋਂ ਜਦੋਂ ਤੁਸੀਂ ਕਿਸੇ ਦਾ ਚਿਹਰਾ ਦੇਖਦੇ ਹੋ ਤਾਂ ਤੁਹਾਡੇ ਅੰਦਰ ਨਕਾਰਾਤਮਕਤਾ ਆ ਸਕਦੀ ਹੈ। ਇਸ ਤੋਂ ਬਚਣ ਲਈ ਉੱਠਦੇ ਸਾਰ ਆਪਣੇ ਇਸ਼ਟ ਦੇਵ ਦੇ ਦਰਸ਼ਨ ਕਰੋ ਜਾਂ ਤੁਸੀਂ ਆਪਣੇ ਮਾਤਾ-ਪਿਤਾ ਦੇ ਦਰਸ਼ਨ ਕਰ ਸਕਦੇ ਹੋ। ਦੋਸਤੋ, ਕਿਉਂਕਿ ਮੰਨਿਆ ਜਾਂਦਾ ਹੈ ਕਿ ਧਰਤੀ ਤੇ ਮਾਤਾ-ਪਿਤਾ ਹੀ ਭਗਵਾਨ ਦਾ ਰੂਪ ਹੁੰਦੇ ਹਨ, ਤੁਸੀਂ ਉਹਨਾਂ ਦੇ ਦਰਸ਼ਨ ਕਰੋ, ਸਾਰਾ ਦਿਨ ਤੁਹਾਨੂੰ ਤਾਜ਼ਗੀ ਅਤੇ ਊਰਜਾ ਮਿਲਦੀ ਰਹੇਗੀ। ਨੰਬਰ 4, ਸਾਡੇ ਪਰਿਵਾਰ ਵਿੱਚ ਸੰਸਕਾਰ ਦੇ ਤੌਰ ਤੇ ਸਾਨੂੰ ਇਹ ਗੱਲ ਸਿਖਾਈ ਜਾਂਦੀ ਹੈ, ਉਹ ਇਹ ਹੈ ਕਿ ਸਵੇਰੇ ਉੱਠ ਕੇ ਹਥੇਲੀ ਦੇਖਣੀ ਚਾਹੀਦੀ ਹੈ ਅਤੇ ਹਥੇਲੀ ਦੇਖਦੇ ਹੋਏ ਇਹ ਸ਼ਲੋਕ ਜਪਣਾ ਚਾਹੀਦਾ ਹੈ। ਕਰਾਗੇ ਵਸਤੇ ਲਕਸ਼ਮੀ, ਕਰ ਮੱਧੇ ਸਰਸਵਤੀ, ਕਰ ਮੂਲੇ ਗੋਬਿੰਦ, ਪ੍ਰਭਾਤੇ ਕਰ ਦਰਸ਼ਨਮ। ਕਰਾਗੇ ਵਸਤੇ ਲਕਸ਼ਮੀ, ਕਰ ਮੱਧੇ ਸਰਸਵਤੀ, ਕਰ ਮੂਲੇ ਗੋਵਿੰਦ, ਪ੍ਰਭਾਤੇ ਕਰ ਦਰਸ਼ਨਮ। ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਧਰਮ ਸ਼ਾਸਤਰਾਂ ਅਨੁਸਾਰ ਹੱਥ ਦੇ ਅਗਲੇ ਹਿੱਸੇ ਵਿੱਚ ਮਾਤਾ ਲਕਸ਼ਮੀ, ਵਿਚਕਾਰ ਮਾਤਾ ਸਰਸਵਤੀ ਅਤੇ ਮੂਲ ਵਿੱਚ ਭਗਵਾਨ ਵਿਸ਼ਨੂੰ ਦਾ ਵਾਸ ਹੁੰਦਾ ਹੈ। ਸਵੇਰੇ ਉੱਠਦੇ ਸਾਰ ਪੂਜਾ ਘਰ ਤੱਕ ਜਾਣ ਵੇਲੇ ਅਸੀਂ ਕਈ ਚੀਜ਼ਾਂ ਦੇਖਾਂਗੇ। ਅਜਿਹੇ ਵਿੱਚ ਉੱਠਦੇ ਸਾਰ ਅੱਖਾਂ ਆਪਣੇ ਹਥੇਲੀ ਤੇ ਖੋਲ੍ਹੋ ਅਤੇ ਆਪਣੇ ਮਨ ਅੰਦਰ ਵਿਰਾਜਮਾਨ ਈਸ਼ਵਰ ਦੇ ਦਰਸ਼ਨ ਕਰੋ। ਦੋਸਤੋ, ਸਵੇਰ ਦਾ ਸਮਾਂ ਬਹੁਤ ਪਵਿੱਤਰ ਅਤੇ ਖਾਸ ਹੁੰਦਾ ਹੈ। ਇਹ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਤੁਹਾਡੀ ਸਵੇਰੇ ਸਹੀ ਢੰਗ ਨਾਲ ਸ਼ੁਰੂ ਹੁੰਦੀ ਹੈ ਤਾਂ ਪੂਰਾ ਦਿਨ ਚੰਗਾ ਬੀਤਦਾ ਹੈ। ਇਸੇ ਵਜ੍ਹਾ ਨਾਲ ਸਵੇਰ ਦੇ ਸਮੇਂ ਕੀਤੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਸਾਡੇ ਜੀਵਨ ਤੇ ਡੂੰਘਾ ਅਸਰ ਪਾਉਂਦੀਆਂ ਹਨ। ਅੱਜ ਅਸੀਂ ਤੁਹਾਨੂੰ ਕੁਝ ਖਾਸ ਗੱਲਾਂ ਦੱਸਾਂਗੇ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਨਾ ਸਿਰਫ ਆਪਣੇ ਦਿਨ ਨੂੰ ਬਿਹਤਰ ਬਣਾ ਸਕਦੇ ਹੋ, ਸਗੋਂ ਆਪਣੇ ਜੀਵਨ ਵਿੱਚ ਸੁੱਖ ਅਤੇ ਸ਼ਾਂਤੀ ਵੀ ਲਿਆ ਸਕਦੇ ਹੋ। ਜੇਕਰ ਤੁਹਾਡੀਆਂ ਅੱਖਾਂ ਸਵੇਰ ਪੂਜਾ ਦੀ ਘੰਟੀ ਨਾਲ ਜਾਂ ਸ਼ੰਖ ਦੀ ਆਵਾਜ਼ ਨਾਲ ਖੁੱਲ੍ਹਦੀਆਂ ਹਨ, ਤਾਂ ਇਸ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੁੰਦਾ ਹੈ ਕਿ ਪ੍ਰਭੂ ਨੇ ਤੁਹਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਅਤੇ ਨਕਾਰਾਤਮਕਤਾ ਨੂੰ ਆਪਣੇ ਆਪ ਦੂਰ ਕਰ ਦਿੱਤਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਸਵੇਰੇ ਉੱਠਣ ਤੋਂ ਬਾਅਦ ਭਗਵਾਨ ਦੀ ਪੂਜਾ ਜ਼ਰੂਰੀ ਕਰਨੀ ਚਾਹੀਦੀ ਹੈ ਅਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ। ਪੂਜਾ ਦੌਰਾਨ ਘੰਟੀ ਅਤੇ ਸ਼ੰਖ ਵਜਾਉਣ ਦੀ ਆਦਤ ਪਾਓ, ਕਿਉਂਕਿ ਨਾ ਸਿਰਫ ਘਰ ਦੇ ਮਾਹੌਲ ਨੂੰ ਇਹ ਸ਼ੁੱਧ ਕਰਦਾ ਹੈ, ਸਗੋਂ ਤੁਹਾਡੇ ਮਨ ਦੀ ਨਕਾਰਾਤਮਕਤਾ ਨੂੰ ਵੀ ਖਤਮ ਕਰ ਦਿੰਦਾ ਹੈ। ਇੱਕ ਹੋਰ ਮਹੱਤਵਪੂਰਨ ਗੱਲ ਜੋ ਤੁਹਾਡੇ ਦਿਨ ਨੂੰ ਸ਼ੁਭ ਬਣਾ ਸਕਦੀ ਹੈ, ਉਹ ਇਹ ਹੈ ਕਿ ਜੇਕਰ ਸਵੇਰੇ ਸਵੇਰੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਰਸਤੇ ਵਿੱਚ ਕਿਸੇ ਸਫਾਈ ਕਰਮਚਾਰੀ ਨੂੰ ਝਾੜੂ ਲਗਾਉਂਦੇ ਜਾਂ ਕੂੜਾ ਚੁੱਕਦਾ ਵੇਖਦੇ ਹੋ, ਤਾਂ ਇਸ ਨੂੰ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਵਿੱਚ ਸਫਾਈ ਕਰਮਚਾਰੀਆਂ ਨੂੰ ਦੇਵਤਿਆਂ ਨਾਲ ਸੰਬੰਧਿਤ ਕੀਤਾ ਗਿਆ ਹੈ। ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਨੂੰ ਵੇਖ ਕੇ ਮੂੰਹ ਬਣਾਉਂਦੇ ਹੋ ਜਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਤਾਂ ਇਹ ਸ਼ੁਭ ਹੋ ਸਕਦਾ ਹੈ। ਇਸ ਦੀ ਬਜਾਏ ਜੇਕਰ ਸੰਭਵ ਹੋਵੇ ਤਾਂ ਉਹਨਾਂ ਨੂੰ ਕੁਝ ਦਾਨ ਦਿਓ। ਇਹ ਛੋਟਾ ਜਿਹਾ ਕੰਮ ਤੁਹਾਡੇ ਪੂਰੇ ਦਿਨ ਨੂੰ ਬਿਹਤਰ ਬਣਾ ਸਕਦਾ ਹੈ ਅਤੇ ਤੁਹਾਡੇ ਜੀਵਨ ਨੂੰ ਕਸ਼ਟਾਂ ਤੋਂ ਵੀ ਘਟਾ ਸਕਦਾ ਹੈ। ਤਾਂ ਦੋਸਤੋ, ਜੋ ਉੱਪਰ ਤੁਹਾਨੂੰ ਦੋ ਸ਼ਬਦ ਦੱਸੇ ਹਨ, ਇਸ ਦਾ ਜਾਪ ਤੁਸੀਂ ਜ਼ਰੂਰ ਕਰਨਾ ਹੈ। ਇਹ ਦੋ ਸ਼ਬਦ ਸਿਰਫ ਇੱਕ ਸ਼ਬਦ ਨਹੀਂ, ਸਗੋਂ ਇੱਕ ਭਾਵ ਹੈ ਜੋ ਤੁਹਾਨੂੰ ਬ੍ਰਹਿਮੰਡ ਨਾਲ ਜੋੜਦਾ ਹੈ। ਇਹ ਈਸ਼ਵਰ ਦੀ ਕਿਰਪਾ ਨੂੰ ਤੁਹਾਡੇ ਜੀਵਨ ਵਿੱਚ ਸਹਿਜਤਾ ਨਾਲ ਵਹਿਣ ਦਿੰਦਾ ਹੈ। ਇਸ ਲਈ ਅੱਜ ਤੋਂ ਹੀ ਸ਼ੁਰੂਆਤ ਕਰੋ। ਬਸ ਸਵੇਰੇ ਉੱਠੋ ਤੇ ਮੁਸਕਰਾ ਕੇ ਕਹੋ, ਧੰਨਵਾਦ ਪ੍ਰਭੂ। ਇਹ ਦੋ ਸ਼ਬਦ ਤੁਹਾਡੇ ਜੀਵਨ ਦਾ ਚਮਤਕਾਰੀ ਬਦਲਾਅ ਬਣ ਸਕਦੇ ਹਨ। ਤਾਂ ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਸ਼ਰਧਾ ਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਹਾਂ, ਜੇਕਰ ਵੀਡੀਓ ਪਸੰਦ ਆਵੇ ਤਾਂ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਦੇ ਜਾਣਾ ਤੇ ਨਾਲ ਹੀ ਤੁਹਾਡੇ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਹੋ ਸਕੇ ਇਸ ਵੀਡੀਓ ਨੂੰ ਹੋਰ ਵੀ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਬੈਲ ਨੋਟੀਫਿਕੇਸ਼ਨ ਦਾ ਬਟਨ ਦਬਾ ਕੇ ਹੀ ਜਾਣਾ। ਮਿਲਦੇ ਹਾਂ ਕੁਝ ਹੀ ਦਿਨਾਂ ਦੇ ਵਿੱਚ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।